ਅਸੀਂ ਹੁਣ ਅੰਦਰ ਛਾਂਬੀਨ ਐਕਸੈਸਰ ਸੁਰਖੀ ਕਰਕੇ ਆਇਆ ਜਿਹੜੀ ਵੀ ਕੱਡੇ ਹੋਏ ਨੇ ਇੱਥੇ ਗਾਰਡ ਸਾਰਿਆਂ ਦੀ ਡਿਊਟੀ ਬਹਾਲ ਹੈ ਜਿਹੜੇ ਸਵਿਮਿੰਗ ਕੱਡੇ ਆ ਡਾਕਟਰ ਲੱਗੇ ਹਨ ਉਹਦੀ ਜਿਹੜੀ ਜਿਹੜੀ ਡਿਊਟੀ ਰੱਖ ਸਕਦੇ ਹੁੰਦੀ ਹੈ ਸਾਰੇ ਬਹਾਲ ਓਕੇ ਹੈਪੀ ਸਾਰਾ ਸੁਪਰਵਾਈਜ਼ਰ ਸਾਰੇ ਬਹਾਲ ਮੀਨ ਜੀ ਸੁਪਰਵਾਈਜ਼ਰ ਬਹੁਤ ਸ਼ੁਕਰਗੁਜ਼ਾਰ ਹਾਂ ਯਾਰ ਪੰਜ ਬੰਦਿਆਂ ਦਾ ਮੈਸੇਜ ਆਇਆ ਜੀ ਪੰਜ ਬੰਦੇ ਨਹੀਂ ਲੈ ਜਾਣਗੇ ਪੰਜ ਸੁਪਰਵਾਈਜ਼ਰ ਨਹੀਂ ਲਈ ਜਾਨਕੇ ਮੈਸੇਜ ਆਇਆ ਹੈ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਬੈਠੇ ਨੇ ਬੱਚੇ ਠੀਕ ਹੈ ਤੁਸੀਂ ਸਾਰੇ ਮੇਰੇ ਵੱਲੋਂ ਡਿਊਟੀ ਜੋਇਨ ਕਰ ਲਓ ਇਮੀਡੀਏਟਲੀ ਜਿਹੜੇ ਆ ਨੇ ਪੰਜ ਇਹਨਾਂ ਨਾਲ ਮੈਂ ਪਰਸਨਲੀ ਮਿਲ ਕੇ ਇਹਨਾਂ ਨਾਲ ਥੈਂਕ ਯੂ ਇਹਨਾਂ ਨੇ ਸਾਰੇ ਆਉਣ ਨਹੀਂ ਕਰਕੇ ਪੁੱਛਣ ਨਹੀਂ ਗੇਰਾ ਐਸੀ ਗੱਲ ਨਹੀਂ ਤੁਸੀਂ ਮੇਰੀ ਗੱਲ ਸੁਣੋ તુસી આનો બેઠો તુમ રાડવા રેગા મગરા બેઠો બેઠો કિતને લીયા બેઠો બેઠો અરે અસલ તો તુસી કીયા બેસ કરિયા ઠીક થા રહી હે મેરે વલો જેડા મેક્સિમમ હો સક્યા મેક છે ઉસી સારે અપની ડ્યુટી લિસ્ટ ચેક કરો અને ક્લીન અપને અપના જોબ ઝોન કરી કેને સુપરવાઇઝર હે મે આજ ઘર જાના સી આજ મે કેન્સલ કરતો ઠીક હે મે આજ ઠીક રહે રહા હુ ਮੈਂ ਕਿਹਾ ਅਕਸਰ ਲੋਕ ਵੀ ਕੱਲ੍ਹ ਵਾਲੀ ਛੁੱਟੀਆਂ ਮਰਗਲ ਕੋਤਰੀਕੈਂ ਮੈਂ ਜਾਂ ਤਾਂ ਹਮੇਸ਼ਾ ਸ਼ਾਮ ਨੂੰ ਦੇ ਆਜਾਂ ਜਾਂ ਕੱਲ੍ਹ ਸਵੇਰੇ ਆਣਾ ਕੱਲ੍ਹ ਸਵੇਰੇ ਆਜੂ ਮੈਂ ਇੱਥੇ ਹਾਂ ਸਾਰਾ ਇੱਕ ਬੇਨਤੀ ਹੈ ਸਾਰਾ ਰਿਕਰਡ ਦਿਵਾ ਦਿਓ ਸਾਰੇ ਸਾਰੇ ਕਿ ਭਾਈ ਕੋਈ ਸਾਡੀ ਸੁਪਰਵਾਈਜ਼ਰ ਇਹ ਸਾਡੀ ਕੁੜੀ ਜਿਹੜੀ ਸਾਡੀ ਭੈਣ ਆ हाल हो अठे